ਖੁਸ਼ ਹੈ ਪੂਰਾ ਅੱਜ ਯਾਰਾਂ ਬੇਲੀਆਂ ਨਾਲ ਹਰਦੀਪ ਝੂੰਦਾ ਹੋਰੀ ਭੰਗੜਾ ਪਾਉਂਦੇ ਫਿਰਦੇ ਆ। ਮਹਿਮਦ ਵਾਲੀਆ ਜੋਤਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ। ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ, ਜੋਤੇ ਦੇ ਕਬਜ਼ੇ ਦੇ ਵਿੱਚ ਹੈ। ਆਓ ਚੱਲਿਆ ਸੰਧੂਆ ਬਾਖੇੜ ਕਬੱਡੀ ਦਾ ਬੱਬਰ ਸ਼ੇਰ। ਆਓ ਜਿਹਦੇ ਕੋਲ ਦੋ ਹੱਥ
ਹੋ ਕਹਿੰਦੇ ਬਦੀ ਸਮਾਣੇ ਵਾਲਾ ਨਵੀਂ ਕਬੱਡੀ ਪ੍ਰੇਮੀਓ, ਤੁਹਾਡਾ ਸਾਰਿਆਂ ਦਾ ਕੱਲੇ ਕੱਲੇ ਭਰਾ ਦਾ ਇੱਥੇ ਪੁੱਜਣ ਤੇ ਧੰਨਵਾਦ ਹੈ। ਆ ਮੇਰੇ ਨਾਲ ਲక్ష్ਮਣ ਸਰੌਦ ਵਾਲਾ ਖੜਾ ਹੈ, ਜਿਹਨੇ ਸਾਰੀਆਂ ਰੌਣਕਾਂ ਲਾਈਆਂ ਨੇ। ਜਿਹੜੇ ਜਿਹੜੇ ਲక్ష్ਮਣ ਨੂੰ ਪਿਆਰ ਕਰਦੇ, ਇੱਕ ਤਾੜੀ ਮਾਰ ਕੇ ਦੱਸੋ ਯਾਰਾ।
ਤੇ ਲਛਮਣਾ ਤਾੜੀ ਵੱਜੀ ਦੇ ਨਾਲ ਲਲਕਰਾ ਵੀ ਛੱਡਿਆ। ਦਰਸ਼ਕਾਂ ਨੇ ਪਿਆਰ ਦਿੱਤਾ, ਸਤਿਕਾਰ ਦਿੱਤਾ। ਲਛਮਣ ਬਾਈ ਕਹਿੰਦਾ ਹੁੰਦਾ ਕਿ ਇੱਕ ਪਾਸੇ ਕਾਂਗੇ ਵਾਲਾ ਤੇ ਦੂਜੇ ਪਾਸੇ ਦੂਜੇ ਪਾਸੇ ਸਮਾਣੇ ਵਾਲਾ। ਉਹ ਕਹਿੰਦਾ ਮੈਂ ਵੀ ਹਾਥੀਆਂ ਨੂੰ ਬੱਸ ਦੇ ਵਿੱਚ ਕਰਨਾ ਜਾਣਦਾ ਸੰਧੂਆ, ਮੈਂ ਵੀ ਹਾਥੀਆਂ ਨੂੰ
ਹਾਥੀਆਂ ਨੂੰ ਆਹ ਬੱਸ ਦੇ ਵਿੱਚ ਕਰਨਾ ਜਾਣਦਾ। ਇਹਨੂੰ ਕਹਿੰਦੇ ਆ ਕਿ ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਹੈ, ਇਹਦੇ ਵਿੱਚ ਹੁੰਦਾ ਕਹਿੰਦੇ ਆਹ ਸਾਨ੍ਹਾਂ ਵਾਲਾ ਭੇੜ ਹੈ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਲਾ ਭੇੜ ਹੈ। ਲਓ ਸਾਨ੍ਹਾਂ ਦੀਆਂ ਟੱਕਰਾਂ ਮਲੇਰਕੋਟਲੇ ਦੀ ਧਰਤੀ ਨਾ ਆਹ ਭਾਵੇਂ ਤਬੁਰਜੀ ਵਾਲਿਆ
ਆਓ ਕਹਿੰਦੇ ਸਾਢੇ ਪੰਦਰਾਂ ਤੇ ਅਠਾਰਾਂ।
ਆਹ ਸਿਰ,
ਆਓ ਸਕੋਰ ਬੋਰਡ ਤੇ ਅੰਕ ਨੇ ਜਿਹੜੇ ਸਾਢੇ ਪੰਦਰਾਂ ਤੇ ਅਠਾਰਾਂ। ਹਾਲੇ ਤਾਂ ਕੁਝ ਵੀ ਹੋ ਸਕਦਾ ਹੈ, ਹਾਲੇ ਤਾਂ ਤੀਰ ਕਮਾਨ ਚ ਹੈ, ਕੁਝ ਵੀ ਹੋ ਸਕਦਾ ਹੈ, ਹਾਲੇ ਤਾਂ ਯਾਰ ਮੈਦਾਨ ਚ। ਓਏ ਆਦਮ ਵਾਲੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਰਣਜੀਤ ਸ਼ਰਮਾ ਜੀ ਮਾਹੀ ਬੀੜ ਵਾਲਾ ਦਾ ਪੰਦਰਾਂ ਸੌ ਦਾ ਜਫਾ। ਇੱਕ ਪਾਸੇ ਕਰਨ ਦਿਆਲਪੁਰੀਆ ਤੇ ਦੂਜੇ ਪਾਸੇ ਸਨੀ ਆਦਮ ਵਾਲੀਆ ਮੇਰੇ ਵੀਰੋ। ਉਹ ਖੜਕਾ ਦਰਕਾ ਕਬੱਡੀ ਦਾ ਅੱਧੇ ਦੂਰ ਨੇ, ਸਮਾਂ ਬੀਤਦਾ ਹੋਇਆ। ਉਹ ਬੱਲੇ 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 ਹੋ ਗਈ ਮਿੱਤਰੋ, ਹੋ ਗਈ ਮਿੱਤਰੋ।
ਆਓ ਸਿਰਾ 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 ਹੋ ਗਿਆ ਰਣਜੀਤ ਸ਼ਰਮਾ ਜੀ। ਨਿੰਦਰ ਬਾਈ ਦੋ ਹਜ਼ਾਰ ਦਾ ਜਫਾ। ਆਓ ਸਾਹਮਣੇ ਦੇਖਾਂਗੇ ਜੋਤਾ ਮਹਿਮਦਵਾਲ ਦੀ ਧਰਤੀ ਦਾ, ਹੁਣ ਪੜਾਕੇ ਜੇ ਪਵਾ ਦਈਏ। ਆਓ ਦੇਖੋ ਟੱਕਰੇ ਤੇ ਬਾ ਓਏ ਗੱਭਰੂਆ, ਆ ਜੋਤਾ
ਸਾਢੇ ਸਾਢੇ ਸਤਾਰਾਂ ਤੇ ਅਠਾਰਾਂ, ਅੱਧੇ ਨੰਬਰ ਤੇ ਗਰਾਰੀ ਅੜ ਗਈ। ਸਾਢੇ ਸਤਾਰਾਂ ਤੇ ਅਠਾਰਾਂ ਮੇਰੇ ਵੀਰੋ। ਸਾਹਮਣੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਇੱਕ ਪਾਸੇ ਕੀਤੂ ਹੈ ਬਟਨਪੁਰੀਆ ਤੇ ਦੂਜੇ ਪਾਸੇ ਕਿੰਨੀ ਮਹਿਮਦ ਵਾਲੀਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਵੇਖਾਂਗੇ ਮੈਚ ਦਾ ਪਾਸਾ ਪਲਟਦਾ, ਇਹਨੂੰ ਕਹਿੰਦੇ ਆ ਮੈਚ ਦਾ ਪਾਸਾ ਪਲਟਣਾ। ਇੱਕ ਪਾਸੇ ਮਹਿਮਦ ਵਾਲੀਆ ਗਿੰਨੀ ਹੈ ਤੇ ਦੂਜੇ ਪਾਸੇ ਆਓ ਬੁੱਢਣਪੁਰੀਆ ਕੀਤੂ ਹੈ।
ਸੰਧੂਆ,
ਸਾਢੇ ਅਠਾਰਾਂ ਤੇ ਅਠਾਰਾਂ, ਅੱਧੇ ਨੰਬਰ ਤੇ ਗਰਾਰੀ ਫੇਰ ਅੜ ਗਈ।
ਇਹਨੂੰ ਕਹਿੰਦੇ ਨੇ ਮੈਚ ਦਾ ਪਾਸਾ ਪਲਟਣਾ। ਆ ਮਲੇਰਕੋਟਲਾ ਨੱਚ ਪਿਆ ਸਾਰਾ। ਨਬੀ ਲక్ష్ਮਣ ਸਰੌਦ, ਹੁਣ ਪਰਾਂ ਹੋ ਜਾਓ, ਫਿਕਰ ਛੱਡ ਦਿਓ। ਆ ਮੈਚ ਬਹੁਤ ਤਕੜਾ ਹੈ, ਹੁਣ ਕੁਝ ਵੀ ਹੋ ਸਕਦਾ ਹੈ ਕਿ ਹਾਲੇ ਤਾਂ ਯਾਰ ਮੈਦਾਨ 'ਚ ਹੈ, ਕੁਝ ਵੀ ਹੋ ਸਕਦਾ, ਹਾਲੇ ਤਾਂ ਤੀਰ ਕਮਾਨ 'ਚ ਕੁਝ ਵੀ ਹੋ ਸਕਦਾ।
ਸਾਡੇ ਸਾਡੇ ਪਰਮ ਬਿਰਕ ਰੁੜਕਾ, ਦਿਲਬਰ ਖਾਨ ਮੋਹਾਲੀ, ਲਛਮਣ ਸਰੌਤ ਠੇਕੇਦਾਰ, ਸਾਡੇ ਦੀਪ ਦਵਿੰਦਰ ਬਾਈ, ਉਹਨਾਂ ਵੱਲੋਂ ਵੱਡੇ ਮਾਣ,
ਲੋ ਸੇ ਇਧਰ ਟੱਕਰ ਦੇਖੋ, ਟੱਕਰ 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 ਸਨੀ ਔਰ ਦੂਸਰੇ ਬੰਨੇ ਕਰਨ, ਆ ਸਨੀ ਤੇ ਕਰਨ, ਆ ਸਨੀ ਤੇ ਕਰਨ, ਆ ਸਨੀ
ਵੱਡੇ ਮਾਣ, ਵੱਡੇ ਸਤਕਾਰ। ਲੈ ਵੀ ਗਿੰਨੀ, ਆਹ ਹਜ਼ਾਰ ਰੁਪਇਆ ਫੜ ਲਓ, ਆ ਗਿੰਨੀ ਦਾ, ਆ ਗਿੰਨੀ ਦੇ ਜੱਫੇ ਦਾ ਇੱਕ ਹਜ਼ਾਰ ਰੁਪਇਆ ਫੜ ਲਓ, ਇਹ ਇੱਕ ਹਜ਼ਾਰ ਰੁਪਇਆ।
ਆ ਪਲਟ ਗਿਆ ਮੈਚ।
ਹੈਲੋ, ਗਿੰਨੀ ਨੂੰ ਇੱਕ ਹਜ਼ਾਰ ਰੁਪਇਆ ਪਰਮ ਬਿਰਕ ਰੁੜਕਾ ਬਾਈ ਦਿਲਬਰ ਖਾਨ ਮੋਹਾਲੀ, ਲਛਮਣ ਸਰੌਦ ਤੇ ਨਾਲ ਬਾਈ ਦੀਪਿੰਦਰ ਠੇਕੇਦਾਰ, ਉਹਨਾਂ ਵੱਲੋਂ ਇੱਕ ਹਜ਼ਾਰ ਦੇ ਦਿੱਤਾ ਗਿਆ ਹੈ। ਮੈਚ ਦੇ ਪਾਸੇ ਐ ਪੱਟਦੇ ਨੇ ਖੋਸੇ ਕੋਟਲੇ ਵਾਲਿਆ, ਇਹ ਮਲੇਰਕੋਟਲੇ ਦੀ ਧਰਤੀ ਹੈ, ਇੱਥੇ ਕੁਝ ਵੀ ਹੋ ਸਕਦਾ ਹੈ, ਇੱਥੇ ਕੁਝ ਵੀ ਹੋ ਸਕਦਾ ਹੈ। ਆ ਇਹ ਆ ਆਹ ਦਬੁਰਜੀ ਵਾਲੇ ਦਾ ਪਿਆਰ ਦੇਖੋ, ਆਹ ਦਬੁਰਜੀ ਵਾਲੇ ਦਾ ਸਤਿਕਾਰ ਦੇਖੋ।
ਉਧਰ ਮੇਲਾ ਗਿੱਲ ਜੀ ਸਾਡੇ ਵੀਰ।